ਸਰ ਗੁਰਦੀਪ ਸਿੰਘ ਜੀ 1463 ਜੀ ਸਰਦਾਰ ਭਜਨ ਸਿੰਘ ਮਾਨਯੋਗ ਲੋਕ ਨਿਰਮਾਣ ਮੰਤਰੀ ਜਵਾਬ ਦੇਣਗੇ ਮੈਨਖੇ ਜਵਾਬ ਤਾਂ ਚਲਾ ਗਿਆ ਜੀ ਤੇ ਸਪਲੀਮੈਂਟਰੀ ਕਰਾ ਲੈਨੇ ਜੀ ਆ ਹੈ ਜੀ ਕੋਈ ਸਪਲੀਮੈਂਟਰੀ ਹਾਂਜੀ ਹਾਂਜੀ ਜੀ ਸਰ ਮੈਂ ਨਾ ਫਰੀਦਕੋਟ ਦੇ ਉਹ ਜਿਹੜੀਆਂ ਸੜਕਾਂ ਫਰੀਦਕੋਟ ਨੂੰ ਲੱਗਦੀਆਂ ਖਾਸ ਕਰਕੇ ਕੋਟਕਪੂਰਾ ਫਰੀਦਕੋਟ ਇਹਨਾਂ ਨੂੰ ਇਹ ਪੁੱਛਿਆ ਸੀ ਕਿ ਪੁਲਾਂ ਨੂੰ ਚੌੜੇ ਕਰਨ ਬਾਰੇ ਪਰ ਇਹਨਾਂ ਨੇ ਕਹਿਤਾ ਵੀ ਪੁਲਾ ਜਿਹੜੇ ਉਹ ਨਹੀਂ ਐ ਪਿਛਲੇ ਦਿਨੀ ਆਪ ਸਭ ਨੇ ਦੇਖਿਆ ਇੱਕ ਬੱਸ ਡਿੱਗੀ ਸੀ ਕੋਟਕਪੂਰਾ ਰੋਡ ਦੇ ਉੱਤੇ ਸੇਨਰਾਲ ਦੇ ਪੁਲ ਦੇ ਭੀੜਾ ਪੁਲ ਹੁਣ ਕਰ ਉਸੇ ਰੋਡ ਤੇ ਜੇ ਅਸੀਂ ਥੋੜਾ ਅੱਗੇ ਜਾਈਏ ਤਾਂ ਸੰਮਾ ਦੇ ਕੋਲ ਜਿੱਥੇ ਸਾਬਕਾ ਸਾਡੇ ਕੈਬਨਿਟ ਮੰਤਰੀ ਰਹੇ ਉਹਨਾਂ ਦੇ ਕੋਲੇ ਪੁਲੀ ਉਹ ਵੀ ਪੀੜੀ ਆ ਮੈਂ ਪੁਲਿਆਂ ਦਾ ਇਹ ਪਾਇਆ ਸੀ ਸਾਧਕ ਰੋਡ ਦੇ ਉੱਤੇ ਜਿੱਥੇ ਸਾਡੀ ਬੀਰਕੋਟ ਦੀ ਸ਼ੌਣੀ ਆ ਆਰਮੀ ਦੇ ਬਹੁਤ ਵੱਡੇ ਟੈਂਕ ਲੰਘਦੇ ਆ ਉੱਥੇ ਦੀ ਪੁਲਾ ਜਿਹੜੇ 50 60 ਸਾਲ ਪੁਰਾਣੇ ਬਣੇ ਹੋਏ ਆ ਫਰੀਦਕੋਟ ਤੋਂ ਜਦੋਂ ਅਸੀਂ ਫਿਰੋਜ਼ਪੁਰ ਜਾਂਦੇ ਆ ਤਾਂ ਉੱਥੋਂ ਤੱਕ ਸ਼ਹਿਰ ਦੀ ਆਬਾਦੀ ਆ ਗਈ ਹੈ ਸੇਮਨਾਲਾ ਦਾ ਪੁਲਾ ਜਿਹੜਾ ਫਿਰੋਜ਼ਪੁਰ ਰੋਡ ਤੇ ਜਾ ਉਹਦੇ ਅੱਗੇ ਨਹਿਰ ਦੇ ਪੁਲਾ ਉੱਥੇ ਇਹਨਾਂ ਨੇ ਦੱਸਿਆ ਵੀ ਉਸ ਰੋਡ ਦੇ ਉੱਤੇ ਪੰਜ ਪੁਲਾ ਹੈ ਪਰ ਜਿਹੜੇ ਸ਼ਹਿਰ ਦੇ ਨੇੜੇ-ਨੇੜੇ ਦੋ ਤਿੰਨ ਪੁਲਾ ਉਹਨਾਂ ਨੂੰ ਚੌੜੇ ਕਰਨ ਦੀ ਲੋੜ ਹੈ ਕਿਉਂਕਿ ਛੜ ਕੋਦੂ ਚੌੜੀ ਹੈ ਤੇ ਫੇਰ ਪਿੱਛੋਂ ਗੱਡੀਆਂ ਸਪੀਡ ਦੇ ਨਾਲ ਆਉਂਦੀਆਂ ਸੋ ਮੇਰੀ ਮੰਤਰੀ ਸਾਹਿਬ ਨੂੰ ਬੇਨਤੀ ਹੈ ਵੀ ਆਪਦੇ ਅਧਿਕਾਰੀਆਂ ਨੂੰ ਥੋੜਾ ਦੇਖੋ ਕਿ ਗਲਤ ਇਨਫਰਮੇਸ਼ਨ ਨਾ ਦੇਣ ਬੈਠੋ ਜੀ ਮੰਤਰੀ ਜੀ ਮਾਨਯੋਗ ਸਪੀਕਰ ਸਾਹਿਬ ਮੈਂਬਰ ਸਾਹਿਬ ਜਿਹੜੇ ਪੁਲਾਂ ਦੀ ਗੱਲ ਕਰ ਰਹੇ ਨੇ ਉਹਨਾਂ ਦੀ ਕੁੱਲ ਗਿਣਤੀ 12 ਹੈ ਜੀ ਔਰ ਇਹ ਮੇਨਾਂ ਦੀ ਗੱਲ ਠੀਕ ਆ ਕਿ ਕਾਫੀ ਪੁਰਾਣੇ ਬਣੇ ਹੋਏ ਨੇ ਇਹ ਪੁਲ ਪਰ ਜੋ ਇਹਨਾਂ ਪੁਲ ਦੇ ਸਟਰਕਚਰ ਨੇ ਉਹ ਆਵਾਜਾਈ ਵਾਸਤੇ ਤਾਂ ਸੁਰੱਖਤ ਨੇ ਪਰ ਘੱਟ ਚੌੜੇ ਨੇ ਅਸੀਂ ਇਹਦੇ ਵਾਸਤੇ ਜਿਹੜੀ ਪੀਸੀਯੂ ਹੁੰਦੀ ਜੀ ਇੱਕ ਪੈਸੇਂਜਰ ਕਾਰ ਯੂਨਿਟੀ ਇੱਕ ਫੀਜ਼ਿਬਿਲਟੀ ਹੁੰਦੀ ਆ ਉਹ ਅਸੀਂ ਆਪਣੇ ਅਧਿਕਾਰੀ ਡਿਪਿਊਟ ਕੀਤੇ ਹੋਏ ਨੇ ਇਹਦੀ ਫੀਜ਼ਿਬਿਲਟੀ ਚੈੱਕ ਕਰਵਾ ਰਹੇ ਆ ਜੋ ਵੀ ਉਹਦੇ ਚ ਰਿਪੋਰਟ ਆਏਗੀ ਉਹਦੇ ਅਨੁਸਾਰ ਕੋਲ ਜਿਹੜੇ ਆ ਉਹ ਚੌੜੇ ਕਰ ਦਿੱਤੇ ਜਾਣਗੇ ਜੀ ਥੈਂਕ ਯੂ ਥੈਂਕ ਯੂ ਥੈਂਕ ਯੂ ਇਹਨਾਂ ਦਾ ਸਵਾਲ ਹੈ ਜੀ ਸੇਖੋ ਸਾਹਿਬ ਦਾ ਇਹਨਾਂ ਨੂੰ ਜੀ ਸੇਖੋ ਸਾਹਿਬ ਸਰ ਜਿਹੜਾ ਇਹਨਾਂ ਨੇ ਮੈਨੂੰ ਜਵਾਬ ਦਿੱਤਾ ਇੱਥੇ ਉਹਦੇ ਤੇ ਇਹ ਕਹਿੰਦੇ ਵੀ ਸੜਕਾਂ ਦੇ ਬਰਾਬਰ ਆਪਣ ਜਿਹੜਾ ਕੋਟਕਪੂਰਾ ਰੋਡ ਤੇ ਜਿਹੜਾ ਪੁਲ ਬਣਿਆ ਉਹ 7 ਮੀਟਰ ਹੈ ਤੇ ਸੜਕ ਉੱਥੇ 10 ਮੀਟਰ ਹੈ। ਇਸ ਤਰ੍ਹਾਂ ਜਿਹੜੀ ਫਰੋਜਪੁਰ ਰੋਡ ਤੇ ਆ ਉਹ ਵੀ ਸੜਕ ਜਿਆਦਾ ਚੌੜੀ ਹੈ ਪੁਲ ਪੀੜਾ। ਤੇ ਜਿਹੜੀ ਤੁਹਾਨੂੰ ਦੱਸਿਆ ਵੀ 7 ਕਰੋੜ ਤੇ ਸਾਰੇ ਆਰਮੀ ਦੇ ਟੈਂਕ ਲੰਘਦੇ ਆ। ਉਸ ਏਰੀਏ ਨੂੰ 4 ਲੇਨ ਕਰਨ ਵਾਸਤੇ ਵੀ ਮੇਰੇ ਸਰਕਾਰ ਨੂੰ ਜਿਹੜੇ ਪਹਿਲਾਂ ਤੋਂ ਲਗਾਤਾਰ ਮੈਂ ਲਿਖ ਰਿਹਾ ਕਿਉਂਕਿ ਫਰੀਦਕੋਟ ਸ਼ਹਿਰ ਦਾ ਇਸ ਢੰਗ ਨਾਲ ਬਣਿਆ ਹੋਇਆ ਇੱਕ ਪਾਸੇ ਨਹਿਰ ਹੈ ਤੇ ਇੱਕ ਪਾਸੇ ਛੋਣੀ ਹੈ। ਸਾਰੇ ਦਾ ਸਾਰਾ ਟ੍ਰੈਫਿਕ ਜਿਹੜਾ ਸ਼ਹਿਰ ਦੇ ਵਿੱਚ